The live Katha TV channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਰੀ ਸੰਗਤ ਦਾ ਧੰਨਵਾਦ ਵੀ ਹੈ। ਸੋ ਪਿਆਰਿਓ, ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ ਅੱਜ amritpalsingh ਦੇ ਮਾਤਾ ਬਲਵਿੰਦਰ ਕੌਰ ਜੀ। ਜਿੱਤ ਤੋਂ ਪਹਿਲਾਂ amritpalsingh ਦੇ ਘਰ ਖੁਸ਼ਖਬਰੀ ਆਈ ਹੈ। ਮਾਤਾ ਨੇ ਬੱਚਾ ਚੁੱਕ ਪੂਰਾ ਸੱਚ ਬਿਆਨ ਕੀਤਾ ਹੈ। ਇਹਦੀ ਸੱਚਾਈ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਆ। ਪਹਿਲਾਂ ਤੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਸਾਰੇ ਇੱਕ ਖਬਰ ਨੂੰ ਵੇਖ ਰਹੇ ਹੋ ਚੰਗੀ ਤਰ੍ਹਾਂ, ਤੁਸੀਂ ਸਾਰੇ ਉਸ ਖਬਰ ਤੇ ਧਿਆਨ ਗੜਾ ਕੇ ਬੈਠੇ ਹੋ। ਉਹਦਾ ਅਸਲ ਸੱਚ ਕੀ ਹੈ? ਪਹਿਲਾਂ ਤੁਹਾਨੂੰ ਮੈਂ ਦੱਸ ਦਵਾਂ ਕਿ amritpalsingh ਦੇ ਜਿਹੜੇ ਮਾਤਾ ਨੇ, ਉਹ ਇੱਕ ਬੱਚੇ ਨੂੰ ਗੋਦ ਵਿੱਚ ਚੁੱਕ ਕੇ ਬੈਠੇ ਹੋਏ ਨੇ। ਉਹਨਾਂ ਦੇ ਗਲ ਦੇ ਵਿੱਚ ਸਿਰਪਾਓ ਪਾਇਆ ਹੋਇਆ ਮਾਤਾ ਦੇ। ਇੱਕ ਛੋਟਾ ਜਿਹਾ ਬੱਚਾ ਹੈ, ਸ਼ਾਇਦ ਮੇਰੇ ਖਿਆਲ ਦੇ ਵਿੱਚ ਕੁਝ ਕੁ ਦਿਨਾਂ ਦਾ ਹੋ ਸਕਦਾ ਹੈ, ਤੇ ਉਹ ਬੱਚੇ ਨੂੰ ਗੋਦ ਵਿੱਚ ਚੁੱਕਿਆ ਹੋਇਆ ਹੈ। ਹੁਣ ਲੋਕਾਂ ਨੇ ਉਸ ਗੱਲ ਨੂੰ ਕਿਵੇਂ ਪ੍ਰਚਾਰਿਆ ਕਿ ਨੇ amritpalsingh ਦੇ ਜੋ ਧਰਮ ਪਤਨੀ ਨੇ, ਉਹਨਾਂ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ ਤੇ ਮਾਤਾ ਬਲਵਿੰਦਰ ਕੌਰ ਉਸ ਬੱਚੇ ਨੂੰ ਖਿਡਾ ਰਹੇ ਨੇ। ਜਿੱਤ ਤੋਂ ਪਹਿਲਾਂ amritpalsingh ਦੇ ਘਰ ਖੁਸ਼ਖਬਰੀ ਆਈ ਹੈ, ਇੱਦਾਂ ਦਾ ਪ੍ਰਚਾਰ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦੇਵਾਂ ਕਿ ਤੁਹਾਡੀ ਜਾਣਕਾਰੀ ਲਈ ਹੁਣ ਸੱਚ ਸੁਣ ਲਿਓ ਵੀ ਉਹ ਸੱਚਾਈ ਕੀ ਹੈ। ਉਹ ਬੱਚਾ ਕਿਸੇ ਹੋਰ ਦਾ, ਜਦੋਂ ਚੋਣ ਕੰਪੇਨਿੰਗ ਲਈ ਜਾਂਦੇ ਨੇ, ਪ੍ਰਚਾਰ ਲਈ ਜਾਂਦੇ ਨੇ, ਲੋਕਾਂ ਦੇ ਵਿੱਚ ਹਲਕਿਆਂ ਦੇ ਵਿੱਚ ਵਿਚਰਦੇ ਨੇ, ਲੋਕ ਭਾਈ amritpalsingh ਦੀ ਮਾਤਾ ਤੋਂ ਆਪਣੇ ਬੱਚਿਆਂ ਨੂੰ ਆਸ਼ੀਰਵਾਦ ਦਿਵਾਉਂਦੇ ਨੇ, ਗੁੜ੍ਹਤੀਆਂ ਤੱਕ ਦਬਾਉਂਦੇ ਨੇ, ਉਹਨਾਂ ਬੱਚਿਆਂ ਨੂੰ ਗੋਦ ਵਿੱਚ ਚੁਕਾ ਦਿੰਦੇ ਨੇ, ਮਾਤਾ ਚੁੱਕ ਕੇ ਬੱਚਿਆਂ ਨੂੰ ਪਿਆਰ ਵੀ ਦਿੰਦੇ ਨੇ। ਦੇਖੋ, ਹੱਕ ਬਣਦਾ ਸਾਡਾ, ਪਿਆਰ ਹੈ, ਪਿਆਰ ਦਾ ਕੋਈ ਮੁੱਲ ਨਹੀਂ ਹੁੰਦਾ, ਪਿਆਰ ਦੀ ਕੋਈ ਭਾਸ਼ਾ ਨਹੀਂ ਹੁੰਦੀ, ਪਿਆਰ ਦਾ ਕੋਈ ਰੂਪ ਨਹੀਂ ਹੁੰਦਾ। ਪਿਆਰ ਜਿਹੜਾ ਕਿਸੇ ਤੇ ਵੀ ਆ ਸਕਦਾ, ਨਾਲੇ ਬੱਚੇ ਤਾਂ ਹੁੰਦੇ ਹੀ ਰੱਬ ਦਾ ਰੂਪ ਨੇ, ਇਹਨਾਂ ਤੇ ਵੈਸੇ ਹੀ ਪਿਆਰ ਆ ਜਾਂਦਾ ਹੁੰਦਾ। ਹੁਣ ਜੇ ਮਾਤਾ ਬਲਵਿੰਦਰ ਕੌਰ ਬੱਚੇ ਨੂੰ ਪਿਆਰ ਕਰ ਰਹੇ ਨੇ, ਇਹਦਾ ਮਤਲਬ ਇਹ ਨਹੀਂ ਕਿ ਉਹ amritpalsingh ਹੋਰਾਂ ਦੀ ਪਤਨੀ ਦਾ ਬੱਚਾ ਹੈ, ਅੰਮ੍ਰਿਤ ਭਾਈ ਸਾਹਿਬ ਦਾ ਬੱਚਾ ਹੈ, ਤੇ ਅਸੀਂ ਐਵੇਂ ਗੱਲ ਨੂੰ ਜਿਹੜਾ ਹੈ ਪ੍ਰਚਾਰੀ ਜਾ ਰਹੇ ਹਾਂ। ਥੋੜ੍ਹਾ ਬਹੁਤਾ ਸੋਚਿਆ ਕਰੋ, ਵਿੱਚੋਂ ਥੋੜ੍ਹਾ ਜਿਹਾ ਸੱਚਾਈ ਜਾਣਨ ਦੀ, ਘੋਖ ਪੜਤਾਲ ਕਰਨ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰਿਆ ਕਰੋ ਵੀ ਅਸਲ ਸੱਚਾਈ ਕੀ ਹੈ, ਇਸ ਚੀਜ਼ ਦਾ ਸੱਚ ਕੀ ਹੈ, ਇਸ ਚੀਜ਼ ਦਾ ਨਤੀਜਾ ਕੀ ਹੈ। ਨਹੀਂ ਪਿਆਰਿਓ, ਅਸਲ ਦੇ ਵਿੱਚ ਮੁੱਦੇ ਜਿਹੜੇ ਨੇ ਉਹ ਬਹੁਤ ਨੇ ਭਟਕਾਉਣ ਦੇ ਲਈ। ਫਿਲਹਾਲ ਇਸ ਵਕਤ ਸਾਡਾ ਜਿਹੜਾ ਧਿਆਨ ਹੈ ਨਾ, ਉਹ ਜਿੱਤ ਵੱਲ ਹੋਣਾ ਚਾਹੀਦਾ ਹੈ, ਖਡੂਰ ਸਾਹਿਬ ਦੇ ਲੋਕਾਂ ਦੇ ਵਿੱਚ ਵਿਚਰਨ ਦਾ ਹੋਣਾ ਚਾਹੀਦਾ ਹੈ, ਉਹਨਾਂ ਨੂੰ ਘਰ ਘਰ ਜਾ ਕੇ ਬੇਨਤੀਆਂ ਕਰਨ ਦਾ। ਸੰਗਤ ਵੱਡੀ ਹੈ, ਝੋਲੀ ਅੱਡ ਕੇ ਵੀ ਭਾਈ ਤੁਸੀਂ ਵੱਡੇ ਹੋ, ਤੁਸੀਂ ਇਹ ਫੈਸਲਾ ਕਰ ਸਕਦੇ ਹੋ। ਦੇਖੋ, ਅਸੀਂ ਇਹ ਨਹੀਂ ਚਾਹੁੰਦੇ ਵੀ ਸੰਗਤ ਜਿਹੜੀ ਹੈ ਉਹ ਸਾਡਾ ਫੈਸਲਾ ਮੰਨੇ, ਤੁਸੀਂ ਆਪ ਹੀ ਫੈਸਲਾ ਕਰਿਓ, ਤੁਸੀਂ ਵੱਡੇ ਹੋ, ਅਸੀਂ ਤਾਂ ਤੁਹਾਡੇ ਤੇ ਸੁੱਟਤਾ।
ਲੋੜ ਹੈ ਵੀ amritpalsingh ਨੂੰ ਅਸੀਂ ਜਿਤਾਈਏ, ਵੋਟ ਪਵਾਈਏ। ਅੱਜ ਜਿਸ ਤਰ੍ਹਾਂ ਅਕਾਲੀ ਦਲ ਵਾਲੇ ਰੌਲਾ ਪਾ ਰਹੇ ਨੇ ਨਾ ਵੀ ਆਪਣੇ ਲਈ ਜਿੱਤਦਾ ਜੀ, ਆਪਣੇ ਲਈ, ਇਹਦਾ ਅਸਲ ਦੇ ਵਿੱਚ ਕਾਰਨ ਕੀ, ਇਹਨਾਂ ਲੋਕਾਂ ਨੂੰ ਮਿਰਚਾਂ ਜਿਹੀਆਂ ਲੱਗ ਗਈਆਂ ਵੀ ਸਾਡੇ ਬੰਨਿਓ ਸਾਡੀ ਪਾਰਟੀ ਕਿੰਨਿਓ ਟਿਕਟ ਲੈ ਕੇ ਖੜਨਾ ਸੀ, ਆਜ਼ਾਦ ਕਿਉਂ ਖੜਿਆ। ਬਾਕੀ ਲੋਕਾਂ ਨੂੰ ਵੀ ਇਹੋ ਹੀ ਆ, ਚਾਲਾਂ ਬਹੁਤ ਹੋ ਰਹੀਆਂ ਨੇ, ਨਕਲੀ ਅੰਮ੍ਰਿਤਪਾਲ ਖੜੇ ਕਰੀ ਜਾਂਦੇ ਨੇ, ਉੱਥੋਂ ਲੋਕ ਕਨਫਿਊਜ਼ ਹੋ ਜਾਣ, ਪਰ ਸੰਗਤ ਕਨਫਿਊਜ਼ ਨਹੀਂ ਹੁੰਦੀ। ਅਸਲੀ ਤੇ ਨਕਲੀ ਦੀ ਪਹਿਚਾਣ ਜਿਹੜੀ ਆ ਸੰਗਤ ਨੂੰ ਹੈ। ਭਾਈ ਖਡੂਰ ਸਾਹਿਬ ਹਲਕਾ ਉਹਨਾਂ ਲੋਕਾਂ ਦਾ ਹਲਕਾ ਹੈ, ਮਾਝੇ ਵਾਲੇ ਲੋਕਾਂ ਦਾ ਹਲਕਾ ਹੈ, ਜਿਹੜੇ ਇਤਿਹਾਸ ਸਿਰਜਣ ਦੇ ਵਿੱਚ ਬਹੁਤ ਜ਼ਿਆਦਾ ਖੂਬਸੂਰਤੀ ਰੱਖਦੇ ਨੇ ਤੇ ਇਤਿਹਾਸ ਨੂੰ ਚੰਗੀ ਤਰ੍ਹਾਂ ਉਹ ਵਾਚਦੇ ਨੇ। ਪਹਿਲਾਂ ਵੀ ਉਹਨਾਂ ਨੇ ਇਤਿਹਾਸ ਸਿਰਜੇ ਤੇ ਯਾਦ ਰੱਖਿਓ ਜੇ 19 ਚ ਗਲਤੀ ਹੋ ਗਈ ਤਾਂ ਹੁਣ ਉਹ ਬਦਲਾ ਜਿਹੜਾ ਪੂਰੀ ਖੂਬਸੂਰਤੀ ਢੰਗ ਦੇ ਨਾਲ ਲੈਣਗੇ। ਹੁਣ ਤੁਸੀਂ ਵੇਖਦੇ ਜਾਇਓ, ਭਾਈ amritpalsingh ਦੀ ਜਿੱਤ ਉੱਥੋਂ ਪੱਕੀ ਹੈ। ਸੋ ਮੁੱਦੇ ਬਹੁਤ ਮਿਲਣਗੇ ਵੀ ਅੱਜ ਨੂੰ ਭੜਕਾਉਣ ਦੇ ਲਈ, ਆਹ ਕਰਨ ਦੇ ਲਈ, ਉਹ ਕਰਨ ਦੇ ਲਈ। ਸੋ ਭੜਕਣਾ ਨਹੀਂ, ਆਪਾਂ ਆਪਣਾ ਮੁੱਖ ਟੀਚਾ ਜਿਹੜਾ ਹੈ ਉਹ ਚੋਣ ਕੰਪੇਨਿੰਗ ਦੇ ਵੱਲ ਹੋਵੇ, ਪ੍ਰਚਾਰ ਦੇ ਵਿੱਚ ਹੋਵੇ, ਭਾਈ ਸਾਹਿਬ ਨੂੰ ਜਿਤਾਉਣ ਦੇ ਵਿੱਚ ਹੋਵੇ, ਉਹਨਾਂ ਦੇ ਮਾਤਾ ਪਿਤਾ ਦਾ ਸਾਥ ਦਈਏ, ਵੱਧ ਚੜ੍ਹ ਕੇ ਜਾਈਏ, ਗਿਲੇ ਸ਼ਿਕਵੇ ਆਪਣੇ ਭੁਲਾ ਕੇ, ਆਪਣੇ ਵੈਰ ਵਿਰੋਧ ਇੱਕ ਪਾਸੇ ਰੱਖ ਕੇ ਆਪਾਂ ਇੱਕ ਸੰਗਤੀ ਰੂਪ ਦੇ ਵਿੱਚ ਹੋ ਕੇ ਪੰਥਕ ਸੀਟ ਤੇ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।